ਮੇਰੀ ਬੇਬੇ ਕਹਿ ਰਹੀ, ਬੇਟੇ, ਆਪ ਤੋ ਥਮ ਗੱਡੀਆਂ ਮਾ ਘੁੰਮਾ, ਚੰਡੀਗੜ੍ਹ ਕੇ ਨਜ਼ਾਰੇ ਲਏ ਆ, ਤੋ ਜੈ ਰੋਏ ਕੇ ਮਨ ਤੋਂ ਘੁਮਾ ਦੇ ਕਰ ਕਦੀ।
ਹੂੰ।
ਮੈਂ ਕਿਹਾ ਠੀਕ ਹੈ ਬੇਬੇ। ਤੇ ਮੈਂ ਬੇਬੇ ਨੂੰ ਬਿਠਾ ਕੇ ਲੈ ਗਿਆ ਜੀ ਮੋਹਾਲੀ ਏਅਰਪੋਰਟ ਰੋਡ ਪਾ ਸੀ ਪੀ ਸੜਸਠ ਮਾਲ ਆ। ਕਹਿ ਰਹੀ ਉਰੇ ਤਾਂ ਬਹੁਤ ਰੌਣਕਾਂ ਲੱਗ ਰਹੀਆਂ। ਮੈਂ ਕਿਹਾ ਬੇਬੇ ਕਿਆ ਖਾਵਾਂਗੀ? ਕਹਿ ਰਹੀ ਬੇਟੇ ਕੋਈ ਘੈਂਟ ਸੀ ਚੀਜ਼ ਖਿਲਾ ਦੇ।
ਹੂੰ।
ਮੈਂ ਬੇਬੇ ਨੂੰ ਲੈ ਗਿਆ ਸਬਵੇ।
ਹੂੰ।
ਸਬਵੇ ਲੈ ਗਿਆ ਉੱਥੇ। ਹੁਣ ਬੇਬੇ ਕੇ ਸਮਝ ਨਾ ਆਵਾ ਕਿਆ ਖਾਣਾ ਕਿਆ ਨਹੀਂ। ਉਹ ਆਪਸ਼ਨ ਦੇ ਰਿਹਾ ਸਾਨੂੰ ਵੀ ਆਹ ਚੀਜ਼ ਪਾ ਲੈ ਵਿੱਚ, ਸਭ ਮਲਟੀਗ੍ਰੇਨ ਚਾਹੀਦਾ, ਕਿਹੜਾ ਬ੍ਰੈਡ ਚਾਹੀਦਾ ਸਾਨੂੰ, ਹਨੀ ਵਾਲਾ ਚਾਹੀਦਾ, ਵਿੱਚ ਸਬਜ਼ੀਆਂ ਕਿਹੜੀਆਂ ਪਾਣੀਆਂ। ਬੇਬੇ ਕਹਾ ਯੋ ਕਿਆ ਡੰਗਰਾਂ ਸੇ ਕਾ ਖਾਣਾ ਆਇਓ ਕਾ ਕਬਾੜ ਸਾ ਲੱਗ ਰਿਹਾ ਮੈਨੂੰ ਤਾਂ।
ਹੂੰ।
ਮੈਂ ਕਿਹਾ ਬੇਬੇ ਕੇ ਸਮਝ ਨਹੀਂ ਕੁਛ ਆਇਆ ਹੈ।
ਜੀ।
तो मैं क्या बेबे एक मिनट बैठता हूँ। तो वहाँ कुछ कुकीज़ टाइप सामान ਪਿਆ था। ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਇਹ ਕਰ ਦੇ ਇੱਕ। तो उन्होंने कहते गर्म करना। मैं क्या कर दे। माइक्रोवेव के अंदर उसने गर्म करका एक आइटम दी ਬੇਬੇ ਨੂੰ। ਮੈਂ ਕਿਹਾ ਬੇਬੇ कैसी लगी? कह रही क्या लगनी थी, ਮੈਨੂੰ तो इस तरह लग रहा है जिस तरह ਲਾਲਾ ਵਾਲੇ ਪੀਰ ਕਾ ਰੌਟ ਨਹੀਂ ਹੁੰਦਾ ਹੈ।